ਜਾ ਕੇ ਨਿਮਰਤਾ ਨਾਲ ਸਲਾਮ ਕਰਿਓ, ਸਿਰ ਝੁਕਾਇਓ। ਹੁਣ ਸਾਹਿਬਜ਼ਾਦੇ ਦੋਨੋਂ ਭਰਾ ਇੱਕ ਦੂਜੇ ਵੱਲ ਵੇਖ ਕੇ ਹੱਸਦੇ ਨੇ। ਜਦੋਂ ਭਰੀ ਸਭਾ ਵਿੱਚ ਗਏ, ਕਚਹਿਰੀ ਵਿੱਚ ਗਏ, ਬਾਬਾ ਫਤਿਹ ਸਿੰਘ ਨੇ ਸੱਜੀ ਬਾਂਹ ਉੱਤੇ ਕੀਤੀ, ਗੱਜ ਕੇ ਫਤਿਹ ਬੁਲਾਈ, ਲਾਲਾਂ ਫਤਿਹ ਦਾ ਜੈਕਾਰਾ ਛੱਡਿਆ, ਲਾਲਾਂ ਫਤਿਹ ਦਾ ਜੈਕਾਰਾ ਛੱਡਿਆ, ਲਾਲਾਂ ਫਤਿਹ ਦਾ
ਜੈਕਾਰਾ ਛੱਡਿਆ,
ਮੇਰੀ
ਕਚਹਿਰੀ ਜਾਇਕੇ, ਲਾਲਾਂ ਫਤਿਹ ਦਾ ਜੈਕਾਰਾ ਛੱਡਿਆ, ਮੇਰੀ ਕਚਹਿਰੀ ਜਾਇਕੇ,
ਲਾਲਾਂ ਫਤਿਹ ਦਾ ਫਤਿਹ ਦਾ ਜੈਕਾਰਾ ਛੱਡਿਆ,
ਕਚਹਿਰੀ ਜਾਇਕੇ,
ਜੀ ਲਾਲਾਂ ਫਤਿਹ ਦਾ ਜੈਕਾਰਾ ਛੱਡਿਆ,
ਕਚਹਿਰੀ ਜਾਇਕੇ, ਲਾਲਾਂ ਫਤਿਹ ਦਾ ਜੈਕਾਰਾ ਛੱਡਿਆ,
ਦੀ ਕਚਹਿਰੀ ਜਾਇਕੇ,
ਲਾਲਾਂ ਜੈਕਾਰਾ ਛੱਡਿਆ, ਮੇਰੀ ਕਚਹਿਰੀ ਜਾਇਕੇ।
ਲਾਲ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਇਉਂ ਸੁੰਨ ਪਸਰ ਗਈ ਜਿਵੇਂ ਸਾਰੇ ਹੀ ਮੁਰਦੇ ਹੋਣ, ਜਿਉਂਦਾ ਕੋਈ ਹੋਵੇ ਹੀ ਨਾ। ਭੱਜ ਕੇ ਦੌੜ ਕੇ ਆਇਆ ਸੁੱਚਾ ਨੰਦ। ਬੱਚਿਓ, ਇਹ ਕੀ ਕੁਫਰ ਤੋਲ ਦਿੱਤਾ, ਇੰਨੀ ਵੱਡੀ ਗੁਸਤਾਖੀ ਸੂਬੇ ਸਰਹੰਦ ਦੇ ਸਾਹਮਣੇ। ਬੱਚਿਓ, ਇਹ ਗੁਸਤਾਖੀ ਨਾ ਕਰੋ। ਕੋਈ ਗੱਲ ਨਹੀਂ, ਤੁਸੀਂ ਬੜੇ ਸੋਹਣੇ ਹੋ, ਤੁਸੀਂ ਅਜੇ ਛੋਟੇ ਹੋ, ਤੁਹਾਨੂੰ ਪਤਾ ਨਹੀਂ, ਇੱਥੇ ਤੁਹਾਡੇ ਪਿਤਾ ਵਾਲੀ ਫਤਿਹ ਨਹੀਂ ਚੱਲੇਗੀ। ਬਾਬੇ ਫਤਿਹ ਸਿੰਘ ਨੂੰ ਡਰਾ ਕੇ ਕਹਿੰਦਾ ਸੁੱਚਾ ਨੰਦ, ਉਹ ਇੱਥੇ ਤੁਹਾਡੇ ਪਿਤਾ ਵਾਲੀ ਫਤਿਹ ਨਹੀਂ ਚੱਲੇਗੀ। ਸੂਬੇ ਸਰਕਾਰ ਦੇ ਸਾਹਮਣੇ ਝੁੱਕ ਕੇ ਕਹਿੰਦਾ ਨਮਸਕਾਰ ਕਰੋ, ਨਮਸਕਾਰ ਕਰੋ। ਬਾਬਾ ਫਤਿਹ ਸਿੰਘ ਕਹਿੰਦੇ ਇਹਦੇ ਅੱਗੇ, ਸੂਬੇ ਕਨੀ ਹੱਥ ਕਰਕੇ ਕਹਿੰਦੇ, ਉਹ ਇਹਦੇ ਅੱਗੇ ਅਸੀਂ ਸਿਰ ਝੁਕਾਈਏ? ਇਹ ਤੇ ਕਹਿੰਦੇ ਕਿਹੜੇ ਬਾਗ ਦੀ ਮੂਲੀ ਹੈ, ਸਾਡੇ ਦਾਦੇ ਨੇ ਤਾਂ ਕਹਿੰਦੇ ਇਹਦੇ ਵੀ ਜਿਹੜਾ ਇਹਦਾ ਵੀ ਮਾਲਕ ਹੈ ਔਰੰਗਜ਼ੇਬ, ਉਹਦੇ ਸਾਹਮਣੇ ਸਿਰ ਨਹੀਂ ਝੁਕਾਇਆ, ਇਹ ਸਾਡੇ ਸਿਰ ਝੁਕਾਊ? ਅਸੀਂ ਨਹੀਂ ਝੁਕਾਉਂਦੇ ਇਹਦੇ ਸਾਹਮਣੇ। ਗੁਰਮੁਖੋ, ਬਹੁਤ ਮਨਾਇਆ ਸੂਬੇ ਨੇ ਪਿਆਰ ਦੀ ਭਾਸ਼ਾ ਵਿੱਚ, ਬਹੁਤ ਬੱਚੇ ਜਾਣ ਕੇ, ਇਹ ਨਹੀਂ ਸੀ ਜਾਣਦਾ ਇਹ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ।